ਅ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੀਤ ਸਿੰਘ ਫਿਰੋਜ਼ਪੁਰੀਆ ਜੀ। ਮੈਂ ਪਿਛਲੇ ਵੀਹ ਸਾਲ ਤੋਂ ਇਸ ਦਸਤਾਰ ਦੀ ਸੇਵਾ ਨਿਭਾ ਰਿਹਾ ਜੀ, ਜਿਹਦੇ ਵਿੱਚ ਵੱਖ-ਵੱਖ ਆਰਟਿਸਟਾਂ ਦੇ ਦਸਤਾਰ ਸਜਾਉਣਾ ਔਰ ਪੰਜਾਹ ਪਲੱਸ ਕੰਟਰੀਜ਼ ਦੇ ਵਿੱਚ ਜਾ ਕੇ ਕੈਂਪ ਵਗੈਰਾ ਜਿਹੜਾ ਆ ਉਹ ਲਗਾਏ ਆ।
ਕਿਹੜੇ ਕਿਹੜੇ ਪ੍ਰੋਮੀਨੈਂਟ ਤੁਸੀਂ ਆਰਟਿਸਟ ਦੀ ਟਰਬਨ ਬੰਨੀ ਹੈ?
ਗੁਰਦਾਸ ਮਾਨ, ਐਮੀ ਵਿਰਕ, ਮ- ਰਣਜੀਤ ਬਾਵਾ, ਮਹਿਤਾਬ ਵਿਰਕ, ਇਹਨਾਂ ਦੇ ਦਸਤਾਰਾਂ ਜਿਹੜੀਆਂ ਆ ਉਹ ਸਜਾਈਆਂ ਗਈਆਂ ਆ। ਅਤੇ ਇਸ ਮਿਊਜ਼ੀਅਮ ਦੇ ਵਿੱਚ ਜਿੰਨੀਆਂ ਵੀ ਟਰਬਨ ਟਾਈਂਗ ਕੀਤੀਆਂ ਗਈਆਂ ਆ ਅਤੇ Qila Gobindgarh ਦੀ ਟੀਮ ਦੇ ਵੱਲੋਂ ਦਾਸ ਨੂੰ ਮੌਕਾ ਦਿੱਤਾ ਗਿਆ ਆ। ਮੈਂ Qila Gobindgarh ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਵਧੀਆ ਸੇਵਾ ਕਰਨ ਦਾ ਮੌਕਾ ਮਿਲਿਆ ਕਿ ਪੁਰਾਤਨ ਦਸਤਾਰਾਂ ਤੋਂ ਲੈ ਕੇ ਨਿਊ ਮਾਡਰਨ ਦਸਤਾਰਾਂ ਸਜਾਉਣ ਤੱਕ ਸਾਰੀ ਹੀ ਸੇਵਾ ਜਿਹੜੀ ਹੈ ਉਹ ਮੇਰੇ ਵੱਲੋਂ ਕੀਤੀ ਗਈ ਹੈ।
ਕਿੰਨੀ ਤਰ੍ਹਾਂ ਤਰ੍ਹਾਂ ਦੀਆਂ ਦਸਤਾਰਾਂ ਦੀ ਅ, ਇੱਥੇ ਲੱਗੀਆਂ ਹੋਈਆਂ ਨੇ?
ਸਰ, ਅੱਸੀ ਪਲੱਸ ਦਸਤਾਰਾਂ ਜਿਹੜੀਆਂ ਆ ਉਹ ਮੈਂ ਸਜਾ ਲੈਂਦਾ ਆ, ਜਿਸ ਦੇ ਵਿੱਚ ਇੱਥੇ ਤੀਹ ਤੋਂ ਲੈ ਕੇ ਪੈਂਤੀ ਦਸਤਾਰਾਂ ਜਿਹੜੀਆਂ ਆ ਉਹ ਵੱਖ-ਵੱਖ ਡਿਫਰੈਂਟ ਸਟਾਈਲ ਦੀਆਂ ਜਿਹੜੀਆਂ ਦਮਾਲਾ ਦਸਤਾਰ ਤੋਂ ਲੈ ਕੇ ਸਾਰੀਆਂ ਪਟਿਆਲਾ ਸ਼ਾਹੀ ਤੱਕ ਦੀਆਂ ਸਾਰੀਆਂ ਦਸਤਾਰਾਂ ਜਿਹੜੀਆਂ ਆ ਉਹ ਸਜਾਈਆਂ ਗਈਆਂ ਆ। ਅਤੇ ਮੈਂ ਇੱਕ ਵਾਰੀ ਫੇਰ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸੁਸਾਇਟੀ ਵੱਲੋਂ ਸਾਡੀ ਸੁਸਾਇਟੀ ਵੱਲੋਂ ਇਹਨਾਂ ਨੂੰ ਟਰਬਨ ਟਰਬਨ ਕਿੰਗ ਦਾ ਖਿਤਾਬ ਦਿੱਤਾ ਗਿਆ ਹੋਇਆ ਹੈ, ਕਿਉਂਕਿ ਜਿਸ ਸਪੀਡ ਨਾਲ ਔਰ ਜਿਸ ਵੈਰਾਈਟੀ ਨਾਲ ਇਹ ਬੱਚਾ ਦਸਤਾਰ ਸਜਾਉਂਦਾ ਹੈ, ਬੰਨ੍ਹਦਾ ਹੈ, ਇਸ ਦੀ ਅਜੇ ਤੱਕ ਕੋਈ ਦੁਬਾਰਾ ਆਪਣਾ ਦੂਸਰਾ ਇਹਦਾ ਕਹਿ ਲਓ ਕੋਈ ਮੁਕਾਬਲਾ ਨਹੀਂ ਹੈਗਾ। ਇਸ ਕਰਕੇ ਇਹਨਾਂ ਨੂੰ ਟਰਬਨ ਕਿੰਗ ਦਾ ਖਿਤਾਬ ਦਿੱਤਾ ਗਿਆ ਹੈ।
ਬਾਈ ਸੈਕਿੰਡ ਦੇ ਵਿੱਚ ਬਾਈ ਸੈਕਿੰਡ ਦੇ ਵਿੱਚ ਟਰਬਨ ਟਾਈਂਗ ਕਰਨ ਦਾ ਮੇਰਾ ਰਿਕਾਰਡ ਆ, ਜੋ ਕਿ ਚਲਤੀ ਬਾਈਕ ਦੇ ਉੱਪਰ ਚਲਦੀ ਬਾਈਕ ਦੇ ਉੱਪਰ ਖੜ੍ਹ ਕੇ ਔਰ ਟਰਬਨ ਟਾਈਂਗ ਕਰਨਾ, ਬਾਈ ਸੈਕਿੰਡ ਦੇ ਵਿੱਚ ਦਸਤਾਰ ਜਿਹੜੀ ਹੈ ਉਹ ਮੈਂ ਸਜਾਈ ਸੀ, ਉਹਦਾ ਰਿਕਾਰਡ ਜਿਹੜਾ ਹਾਲੇ ਤੱਕ ਕਾਇਮ ਹੈ।
Dharampal Rathod.
And from and from okay, so have you ever seen a turban museum anywhere in the world?
I am from uh, Karnataka, Ballari. No, this is the first time I have seen a turban museum where I can see that uh, the, the tradition is being followed since the ages of the Guru Nanak Ji's ages, and it is being followed till now, and it, it, it has given a lot of evolution in this turban wearing form.
Okay. So what is your good name and from where you have come?
Hi, my name is Ansfred and I'm here from Tamil Nadu. And it's quite uh, fascinating to see, you know, uh, quite a large display of different types of turbans. So this is the first time actually that I have uh, been to a museum that is wholly dedicated to different types of turbans. And, uh, you know, actually uh, me and uh, Mister Dharmapal sir, we were actually talking about the different types. So we were just asking people around as to why is that that uh, some turbans look different and uh, some don't. So I guess this would uh, answer a lot of our questions. So I believe this is such a good thing that, you know, a museum like this and with such information is there. So it's good work. Yeah.
ਸਜਾਇਆ ਤੇ ਨੌਜਵਾਨ ਗੱਭਰੂ ਦਾ ਲੱਗਦਾ ਆ। ਇਹ ਜਦੋਂ ਅਸੀਂ ਦਮਾਲਾ ਸਜਾਇਆ ਸੀ, ਸਾਨੂੰ ਕਾਫੀ ਸਮਾਂ ਲੱਗਾ ਸੀਗਾ ਅਤੇ ਜਿਹੜਾ ਸ਼ੀ- ਆਪਣਾ ਦਮਾਲਾ ਜਿਹੜਾ ਆ ਕਾਫੀ ਲੰਬਾ ਹੁੰਦਾ ਹੈ, ਤੇ ਆਪ ਜੀ ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ ਬਾਰੇ ਜੀ?
ਦਮਾਲਾ ਜਿਹੜਾ ਸਿਰਫ ਸਿਰ 'ਤੇ ਨਹੀਂ ਸ- ਸਜਾਇਆ ਜਾਂਦਾ, ਇਹ ਰੱਖਿਆ ਦਾ ਬਹੁਤ ਵੱਡਾ ਇੱਕ ਕੰਸੈਪਟ ਅੱਜ ਬਣ ਗਿਆ ਹੈ। ਪਿਛਲੇ ਦਿਨੀ ਇੱਕ ਵਰਲਡ ਵਾਈਡ ਇੱਕ ਰਿਸਰਚਰ ਨੇ ਖੋਜ ਕੀਤੀ ਸੀ ਕਿ ਦਸਤਾਰ ਸਿਰਫ ਕੀ ਸਿਰ 'ਤੇ ਸਜਾਉਂਦਾ ਹੈ। ਉਹਨੇ ਇਹ ਵੇਖਿਆ ਕਿ ਹੈਲਮਟ ਤੋਂ ਵੱਧ ਰੱਖਿਆ ਅਗਰ ਦਸਤਾਰ ਸਹੀ ਕੱਪੜੇ ਦੀ, ਮੋਟੇ ਕੱਪੜੇ ਦੀ ਬੱਧੀ ਹੋਵੇ, ਉਹ ਹੈਲਮਟ ਨਾਲੋਂ ਜ਼ਿਆਦਾ ਰੱਖਿਆ ਕਰਦੀ ਹੈ ਬੰਦੇ ਦੀ ਸਿਰ ਦੀ। ਈਵਨ ਇੱਥੋਂ ਤੱਕ ਕਿ ਗੋਲੀ ਦਾ ਵੀ ਜਿਹੜਾ ਉਹ 'ਤੇ ਅਸਰ ਘੱਟ ਹੁੰਦਾ ਵਾ, ਅਗਰ ਪੂਰੀ ਟਾਈਟ ਕਰਕੇ ਦਸਤਾਰ, ਪੂਰੇ ਮੋਟੇ ਕੱਪੜੇ ਦੀ ਦਸਤਾਰ ਸਜਾਈ ਹੋਵੇ ਤਾਂ ਉਹ ਹੈਲਮਟ ਤੋਂ ਵੱਧ ਸਿਕਿਉਰ ਹੁੰਦੀ ਹੈ। ਹੁਣ ਇਹ ਜਿਹੜਾ ਤੁਹਾਨੂੰ ਇਹ ਪਰਨੇ ਦਾ ਦਿਖਾਇਆ ਕੰਸੈਪਟ, ਇਹ ਪਰਨੇ ਦਾ ਇਸ ਕਰਕੇ ਦਿਖਾਇਆ ਕਿ ਸਿੱਖੀ ਵਿੱਚ ਕਦੀ ਵੀ ਨੰਗੇ ਸਿਰ ਨਹੀਂ ਬੰਦਾ ਨਿਕਲਦਾ ਘਰੋਂ ਕਦੇ ਵੀ।
ਜਦੋਂ ਬੱਚਾ ਜਵਾਨ ਹੁੰਦਾ ਤਾਂ ਉਹਨੂੰ ਪਟਕਾ ਜਿਹੜਾ ਅਵੇਅਰ ਕੀਤਾ ਜਾਂਦਾ ਹੈ ਇਸ ਤਰੀਕੇ ਦੇ ਨਾਲ। ਇਸ ਤੋਂ ਦਰਸਾਇਆ ਗਿਆ ਹੈ ਕਿ ਪਟਕਾ ਪਟਕਾ ਸਜਾਉਣ ਤੋਂ ਬਾਅਦ ਜਦੋਂ ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ ਆ, ਇਹ ਇਸ ਤਰ੍ਹਾਂ ਜਿਹੜੀ ਦਸਤਾਰ ਸਜਾਉਣੀ ਜਿਹੜੀ ਹੈ ਉਹ ਸ਼ੁਰੂ ਕਰ ਦਿੰਦਾ ਆ। ਇਸ ਨੂੰ ਵੱਟਾਂ ਵਾਲੀ ਪੱਗ ਜਿਹੜੀ ਹੈ ਉਹ ਕਿਹਾ ਜਾਂਦਾ ਆ। ਆਹ ਤੁਸੀਂ ਦੇਖ ਸਕਦੇ ਹੋ, ਇਹਨੂੰ ਪਠਾਨੀ ਪੱਗ ਵੀ ਆਪਾਂ ਕਹਿ ਸਕਦੇ ਹਾਂ ਅਤੇ ਇਹਨੂੰ ਆਪਾਂ ਜਿੱਦਾਂ ਭੰਗੜੇ ਵਾਲੀ ਪੱਗ ਦਾ ਵੀ ਜਿਹੜਾ ਰੂਪ ਜਿਹੜਾ ਆ ਉਹ ਦਿੱਤਾ ਗਿਆ, ਲੇਕਿਨ ਪਠਾਨੀ ਤਰੀਕੇ ਦੇ ਨਾਲ ਜਿਹੜਾ ਉਹ ਤਿਆਰ ਹੋਇਆ
ਇਹ ਪਠਾਨ ਇਹ ਪਠਾਣੀ ਪੱਗ ਹੈ, ਇਹਨੂੰ ਪਠਾਣੀ ਤੇ ਤੁਰਲੇ ਵਾਲੀ ਪੱਗ ਵੀ ਕਿਹਾ ਜਾਂਦਾ ਹੈ।
ਜੀ। ਅਤੇ ਆਹ ਵੀ ਵੱਟਾਂ ਵਾਲੀ ਪੱਗ, ਇਹ ਪ੍ਰੋਪਰ ਜਿੱਦਾਂ ਪਿੰਡਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਪਿੰਡਾਂ ਦੇ ਵਿੱਚ ਕੁੜਤਾ ਕੁੜਤਾ ਪਜਾਮਾ ਪਾ ਕੇ ਨਾਲ,
ਇਹ ਇਹ ਚੌਧਰੀ ਪੱਗ ਹੈਗੀ ਆ।
ਹਾਂ, ਜਾਟ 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 ਜਿਹੜੇ ਹੁੰਦੇ ਨਾ
ਜਿਹੜੇ ਜਾਟ ਚੌਧਰੀ ਨੇ, ਉਹਨਾਂ ਦੀ ਤੁਸੀਂ ਦੇਖੋਗੇ ਉਹਨਾਂ ਦੀ ਪੱਗ ਦਾ ਜਿਹੜਾ ਸਟਾਈਲ ਇਸ ਤਰ੍ਹਾਂ ਦਾ ਹੁੰਦਾ ਹੈ। ਜਿਹੜੇ ਜਾਟ ਚੌਧਰੀ ਤੁਸੀਂ ਅਕਸਰ ਵੇਖੋਗੇ ਤੇ ਉਹਨਾਂ ਦਾ ਪੱਗ।
ਜੀ, ਇਹ ਜਾਟ ਆ ਗਿਆ, ਇਹ ਪ੍ਰੋਪਰ ਜੱਟ ਆ ਗਿਆ ਜੀ। ਇਹਨੂੰ ਇਹ ਜੱਟ ਆ ਗਿਆ, ਪੰਜਾਬੀ ਜੱਟ, ਹਾਂ, ਮਝੈਲੀ ਜੱਟ
ਹਾਂਜੀ, ਮਝੈ ਮਝੈਲੀ ਜੱਟ, ਮਾਝੇ ਦੇ ਜਿਹੜੇ ਜੱਟ ਹੈ ਨਾ, ਉਹਨਾਂ ਦੀ ਦਸਤਾਰ, ਮਾਝੇ ਵਾਲਿਆਂ ਦੀ ਦਸਤਾਰ ਦਾ ਇਹ ਰੂਪ ਹੁੰਦਾ ਹੈ, ਇਹਨਾਂ ਮਝੈਲੀ ਕਿਹਾ ਜਾਂਦਾ ਹੈ।
ਜੀ। ਤੁਸੀਂ ਦੇਖ ਸਕਦੇ ਹੋ ਦਿਖਾਇਆ ਗਿਆ ਆ। ਜਦੋਂ Qila Gobindgarh ਦੀ ਟੀਮ ਨੇ ਸਾਡੇ ਨਾਲ ਕੰਟੈਕਟ ਕੀਤਾ, ਉਹਨਾਂ ਨੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਕਿਸ ਕਿਸ ਤਰੀਕੇ ਦੀਆਂ ਦਸਤਾਰਾਂ ਜਿਹੜੀਆਂ ਆ ਉਹ ਸਜਾਉਣੀਆਂ ਆਉਂਦੀਆਂ ਆ।
ਇਹ ਰਹਿਣ ਦਿਓ, ਇਹਨੂੰ ਨਾ ਹੀ ਕਰੋ, ਇਹ ਠੀਕ ਨਹੀਂ ਹੈਗਾ।
ਜਿਸ ਤਰੀਕੇ ਦੀਆਂ ਦਸਤਾਰਾਂ ਵੀ ਉਹਨਾਂ ਨੇ ਕਹੀਆਂ ਤਾਂ ਸਾਰੇ ਕੰਸੈਪਟ ਜਿਹੜੇ ਆ ਉਹ ਤਿਆਰ ਕਰਕੇ ਆ ਸਾਡੇ ਦੇਸ਼ ਦੀ ਸ਼ਾਨ ਫੌਜੀ ਨੌਜਵਾਨ, ਇਹਨਾਂ ਦੀ ਲੁੱਕ ਜਿਹੜੀ ਆ ਦਿਖਾਈ ਗਈ ਆ, ਦਸਤਾਰ ਸਜਾਈ ਗਈ ਆ, ਨਾਲ ਉਹਨਾਂ ਦਾ ਪ੍ਰੋਪਰ ਪਹਿਰਾਵਾ ਜਿਹੜਾ ਆ ਉਹ ਦਿਖਾਇਆ ਗਿਆ। ਅਤੇ ਇਹਨਾਂ ਦੀ ਜੋ ਇਹਨਾਂ ਦੀ ਕੁਰਬਾਨੀ ਆ ਜਦ ਸਾਡੇ ਕੌਮ ਦੇ ਵਾਸਤੇ, ਸਾਡੇ ਮੁਲਕ ਦੇ ਵਾਸਤੇ ਜਿਹੜਾ ਲੜਦੇ ਆ, ਅਤੇ ਇਹਨਾਂ ਦੀ ਜਿਹੜੇ ਸ਼ਹੀਦ ਹੋਏ ਸਿੰਘ ਆ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਝੁੱਕ ਕੇ ਨਮਨ ਕਰਦੇ ਹਾਂ। ਅਤੇ
ਭਾਰਤੀ ਫੌਜ ਦੇ ਵਿੱਚ ਜੋ ਸਿੱਖ ਰੈਜੀਮੈਂਟ ਦੀ ਇੱਕ ਜਗ੍ਹਾ ਹੈਗੀ ਹੈ, ਵੱਖਰੀ ਪਹਿਚਾਣ ਹੈ।
ਵੱਖਰੀ ਪਹਿਚਾਣ।
ਸਿੱਖ ਰੈਜੀਮੈਂਟ ਨੇ ਦਸਤਾਰ ਦੇ ਉੱਤੇ ਚੱਕਰ ਵੀ ਸਜਾਇਆ ਹੁੰਦਾ ਹੈ ਔਰ ਉਸ ਦਸਤਾਰ ਦੀ ਲੁੱਕ ਪੂਰੀ ਫੌਜ ਦੀ ਜਿਹੜੀ ਸ਼ਾਨ ਨੂੰ ਵਧਾਉਂਦੀ ਹੈ। ਉਹੀ ਇਹ ਸਾਡਾ ਫੌਜੀ ਵੀਰ ਦਸਤਾਰ ਦੇ ਵਿੱਚ ਆਪਣੀ ਉਹ ਪੇਸ਼ਕਾਰੀ ਦੇ ਰਹੇ ਹਨ।
ਇਹ ਦਮਾਲਾ ਦਸਤਾਰ ਹੈ ਜੀ, ਜਿੱਦਾਂ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਸਿੰਘਣੀ ਵੀ ਕਹਿ ਸਕਦੇ ਹਾਂ ਇਸ ਚੀਜ਼ ਨੂੰ। ਸਿੰਘ ਦਸਤਾਰ ਜਿਹੜਾ ਸਜਾਉਂਦਾ ਹੈ ਤਾਂ ਉਹਨੂੰ ਸਿੰਘ ਕਿਹਾ ਜਾਂਦਾ ਆ। ਜਦੋਂ ਸਿੰਘਣੀ ਇਸ ਤਰ੍ਹਾਂ ਦਮਾਲਾ ਦਸਤਾਰ ਸਜਾਉਂਦੀ ਹੈ ਤਾਂ ਉਹਨੂੰ ਸਿੰਘਣੀ ਕਿਹਾ ਜਾਂਦਾ ਹੈ। ਜੇ ਜਿੱਦਾਂ ਮਹਾਰਾਜੇ ਦੀ ਲੁੱਕ ਜਿਹੜੀ ਰੋਇਲ ਲੁੱਕ ਜਿਹੜੀ ਦਿੱਤੀ ਗਈ ਹੈ, ਆ ਦਸਤਾਰ ਸਜਾ ਕੇ ਨਾਲ ਕਲਗੀ ਲਗਾਈ ਗਈ ਹੈ ਅਤੇ ਨਾਲ ਜਿਹੜਾ ਆ ਆਹ ਤੁਸੀਂ ਦੇਖ ਸਕਦੇ ਮਾਲਾਵਾਂ ਜਿਹੜੀਆਂ ਆ ਉਹ ਜੀ ਉਹ ਪਾਈਆਂ ਗਈਆਂ।
ਮਹਾਰਾਜਿਆਂ ਵਾਲੀ ਪੱਗ, ਮਹਾਰਾਜੇ ਮਾਲਾ ਜਿਹੜੀਆਂ ਪਾਉਂਦੇ ਨੇ ਉਹ ਨਾਲ।
ਨਾਲ ਇਸ 'ਤੇ ਦਮਾਲਾ ਦਸਤਾਰ ਸਜਾ ਕੇ ਅਤੇ ਆਹ ਜਿਹੜਾ ਪ੍ਰੋਪਰ ਕੰਸੈਪਟ ਜਿਹੜਾ ਆ ਉਹ ਤਿਆਰ ਕੀਤਾ ਗਿਆ।
ਇਹ ਜਿਹੜਾ ਪਟਕੇ ਦਾ ਹੈ, ਇਹ ਮਹਾਨ ਕ੍ਰਿਕਟਰ ਬਿਸ਼ਨ ਸਿੰਘ ਬੇਦੀ ਨੇ ਸਭ ਤੋਂ ਪਹਿਲਾਂ ਪਟਕਾ ਬੰਨ੍ਹਣਾ ਸ਼ੁਰੂ ਕੀਤਾ ਸੀ ਆਪਣੀ ਖੇਡ ਦੇ ਦੌਰਾਨ, ਅਤੇ ਉਸ ਤੋਂ ਬਾਅਦ ਪਟਕੇ ਦਾ ਕਲਚਰ ਚਾਲੂ ਹੋਇਆ ਸਿੱਖੀ ਦੇ ਵਿੱਚ।
ਇਹ ਭੰਗੜੇ ਵਾਲੀ ਪੱਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਸ ਤਰ੍ਹਾਂ ਸਾਡਾ ਟਰਡੀਸ਼ਨਲ ਜਿਹੜਾ ਪੰਜਾਬ ਦਾ ਭੰਗੜਾ ਆ, ਠੀਕ ਹੈ, ਆਪ ਜੀ ਦੇਖ ਸਕਦੇ ਹੋ, ਇਹਨੂੰ ਤੁਰਲੇ ਵਾਲੀ ਪੱਗ ਵੀ ਕਿਹਾ ਜਾਂਦਾ ਆ। ਇਹ ਜੋ ਸਾਡੇ ਪੁਰਾਤਨ ਪੀਂਘਾਂ ਜਿਹੜੀਆਂ ਜਦੋਂ ਕਲਚਰ ਸਾਡਾ ਜਿਹੜਾ ਆ ਉਹ ਦਿਖਾਇਆ ਗਿਆ, ਉਹ ਪਟਕਾ।
ਕਲਚਰ, ਪੰਜਾਬੀ ਕਲਚਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਦੇਖ ਸਕਦੇ ਹੋ ਜੀ, ਪਹਿਲਾਂ ਇਹ ਅਕਾਲੀ ਟਰਬਨ ਦੇ ਨਾਮ ਨਾਲ ਪ੍ਰਸਿੱਧ ਪੁਰਾਤਨ ਜਿਹੜੀਆਂ ਦਸਤਾਰਾਂ ਦੇ ਵਿੱਚੋਂ ਆਉਂਦੀ ਹੈ ਜੀ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਸਾਰਾ ਸਿਰਜਿਆ ਅਕਾਲ ਤਖਤ ਸਾਹਿਬ, ਵੱਖਰੀ ਸਾਡੀ ਪਹਿਚਾਣ ਜਿਹੜੀ ਹੈ ਹੋਂਦ ਨੂੰ ਕਾਇਮ ਕੀਤਾ, ਉਹਨਾਂ ਸਮਿਆਂ ਦੇ ਵਿੱਚ ਜੁਝਾਰੂ ਯੋਧੇ ਜਦੋਂ ਜੰਗ ਲੜਦੇ ਹੁੰਦੇ ਸਨ, ਉਸ ਸਮੇਂ ਇਹ ਦਸਤਾਰਾਂ ਜਿਹੜੀਆਂ ਆ, ਦਮਾਲਾ ਦਸਤਾਰ ਜਿਹੜੀ ਹੈ ਉਹ ਸਜਾਈ ਜਾਂਦੀ ਸੀ। ਅਤੇ ਉਸ ਤੋਂ ਬਾਅਦ ਆਪ ਜੀ ਦੇਖ ਸਕਦੇ ਹੋ, ਇਹ ਉਸ ਤੋਂ ਮਾਡਰਨ ਕਹਿ ਸਕਦੇ ਹਾਂ ਤਰੀਕੇ ਦੇ ਨਾਲ ਇਹ ਜੋ ਸਿਸਟਰ ਹੈ, ਭੈਣ ਆ, ਇਹ ਦਮਾਲਾ ਦ ਦਸਤਾਰ ਜਿਹੜੀ ਹੈ ਸਜਾਈ ਗਈ। ਉਸੇ ਤਰ੍ਹਾਂ ਹੀ ਮੈਨ ਦੇ ਵੱਲੋਂ ਦਸਤਾਰ ਸਜਾਈ ਗਈ, ਉਹਨਾਂ ਵੱਲੋਂ ਸਾਬਤ ਦਾੜਾ ਜਿਹਨੂੰ ਕਹਿ ਸਕਦੇ ਹਾਂ, ਸਾਬਤ ਪ੍ਰਕਾਸ਼ ਦਾੜਾ, ਨਾਲ ਕੜੇ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਸਾਬਤ ਸੂਰਤ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ। ਦਮਾਲਾ ਦਸਤਾਰ ਇਸ ਨੂੰ ਕਿਹਾ ਜਾਂਦਾ ਹੈ ਅਤੇ ਨਾਲ ਚੋਲਾ ਸਾਹਿਬ ਕਿਹਾ ਜਾਂਦਾ, ਇਸ ਨੂੰ ਕਮਰ ਕੱਸਾ ਜਿਹੜਾ ਆ ਉਹ ਬੋਲਿਆ ਜਾਂਦਾ ਆ।